ਨਾ ਆ ਕੀ ਹੈ? ਹੈ ਆ ਸਾਰੀ ਚੈਟ ਪੜ੍ਹ ਲਈ ਹੈ ਮੈਂ। ਆ ਕਿਹਨਾਂ ਚੈਟਾਂ ਕਰਨਾ ਪਿਆ ਤੂੰ?
ਕੌਣ ਹੈ? ਮੈਂ ਤਾਂ ਜਾਣਦਾ ਵੀ ਨਹੀਂ ਇਹਨੂੰ, ਕੌਣ ਹੈ ਇਹ?
ਕੌਣ ਹੈ? ਆਹੋ, ਜਾਣਦਾ ਨਹੀਂ। ਆ ਕੀ ਲਿਖਿਆ, ਲਵ you love you ਹੈ?
ਉਹ ਮੈਂ ਨਹੀਂ ਜਾਣਦਾ ਇਹਨੂੰ, ਕੌਣ ਹੈ ਇਹ? ਇਹ ਕਿੱਥੋਂ ਆਇਆ ਤੇਰੇ ਕੋਲ?
ਅੱਛਾ, ਆ ਵੇਖ, ਉੱਤੇ ਦਿਸਣ ਨੀ ਡਿਆ, WhatsApp ਤੇ ਲਿਖਿਆ ਹੋਇਆ ਹੈ। ਮੇਰਾ ਤੇ ਵਿਆਹ ਹੀ ਨਹੀਂ ਹੋਇਆ, ਮੈਂ ਤਾਂ ਕੁਆਰਾ। ਆ ਮੁੰਡਾ ਤੇਰਾ ਬਰਾਬਰ ਦਾ ਹੋਇਆ, ਤੈਨੂੰ ਸ਼ਰਮ ਨਹੀਂ ਆਉਂਦੀ?
ਉਹ ਨਹੀਂ, ਤੈਨੂੰ ਭੁਲੇਖਾ ਪੈ ਗਿਆ, ਮੈਂ ਮੁੰਡੇ ਦੀ ਗੱਲ ਕਰਦਾ ਹੋਊਂਗਾ।
ਆਹੋ, ਮੁੰਡੇ ਦੀ।
ਮੈਂ ਉਹਦੀ ਗੱਲ ਕਰਦਾ ਹੋਊਂਗਾ, ਮੈਂ ਆਪਣੀ ਥੋੜਾ ਕਰਦਾ ਹੋਊਂਗਾ।
ਤੇ ਫਿਰ ਫੋਨ ਤੇ ਤੇਰਾ ਹੈ, WhatsApp ਤੇ ਤੇਰਾ ਚੱਲਦਾ ਪਿਆ।
ਉਹ ਉਹ ਬਸ ਵੈਸੇ ਕੁੜੀ ਦੀ ਮੰਮੀ ਨੇ ਕੁੜੀ ਦੀ ਫੋਟੋ ਜਾਂ ਕੁੜੀ ਦੇ ਮਤਲਬ ਡੈਡੀ ਨੇ ਕੁੜੀ ਦੀ ਫੋਟੋ ਲਾਈ ਹੋਣੀ ਆਪਣੀ ਦੀ।
ਆਹੋ, ਹੁਣ ਤੇ ਆਹੀ ਬਹਾਨੇ ਪੈਣੇ ਨੇ। ਮੈਂ ਸਾਰਾ ਪੜ੍ਹੀ ਹੋਈ ਹੈ ਚੈਟ, ਤਾਂ ਹੀ ਹਰ ਟਾਈਮ ਫੋਨ 'ਚ ਵੜਿਆ ਰਹਿਣਾ।
ਉਹ ਨਹੀਂ ਨਹੀਂ, ਆ ਤਾਂ ਕੁੜੀ ਦੇ ਡੈਡੀ ਨੇ ਨਾ ਅੱਜ ਕੱਲ੍ਹ ਜਵਾਕਾਂ ਦੀ ਫੋਟੋ ਲਾ ਲੈਂਦੇ ਨੇ।
ਹਾਂ।
ਉਹ, ਹਾਂ, ਮੈਂ ਮੈਂ ਉਹਦੀ ਆਪਣੇ ਮੁੰਡੇ ਦੀ ਗੱਲ ਕਰਦਾ ਹੂੰ।
ਅੱਛਾ। ਆ ਜਵਾਕ ਹੈ?
ਉਹ ਕੁੜੀ ਤਾਂ ਜਵਾ ਮੁ- ਤਾਂ ਬਾਪ ਤਾਂ ਮੇਰੀ ਉਮਰ ਦਾ ਹੀ ਹੈ, ਕੁੜੀ ਹੈ ਤਾਂ ਨਾ ਮਤਲਬ ਬਾਪ ਹੈ ਉਹਦਾ।
ਪਤਾ ਨੀ ਕੀ ਕਹੀ ਜਾਂਦਾ ਤੇ ਸਮਝ ਲੱਗਦੀ ਹੈਗੀ, ਇੱਥੇ ਪਤਾ ਲੱਗਣ ਡਿਆ ਤੇਰਾ ਚੋਰ ਹੈ ਤੇਰੇ ਮਨ 'ਚ।
ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਪੈ ਜਾਂਦਾ ਈਓ, ਅਹ, ਨਹੀਂ ਨਹੀਂ, ਤੂੰ ਇਹ ਛੱਡ, ਅਹ, ਤੈਨੂੰ ਕਿੱਥੇ ਮੇਰੇ ਮੋਬਾਈਲ ਨੂੰ ਛੇੜਿਆ ਕਰ ਤੂੰ, ਮੇਰੇ ਮੋਬਾਈਲ ਨੂੰ, ਮੇਰੇ ਮੋਬਾਈਲ ਨੂੰ ਛੇੜਿਆ ਕਰ ਤੂੰ ਈਓ, ਦੱਸ ਮੈਂ ਰਹਿਣ ਤੂੰ ਆਪਣਾ ਕੰਮ।
ਆਹ ਪਤਾ ਹੀ ਫਿਰ। ਨਾ ਦੇ ਇੱਧਰ ਦੇ, ਮੈਂ ਮੁੰਡੇ ਨੂੰ ਦਿਖਾਉ। ਨਹੀਂ, ਕਿਉਂ? ਮੁੰਡੇ ਨੂੰ ਦਿਖਾਉ ਮੈਂ, ਮੁੰਡੇ ਨੂੰ ਦਿਖਾਉ ਮੈਂ।
ਉਹ ਫਿਰ ਮੁੰਡੇ ਲਈ ਤਾਂ ਮੈਂ ਕੁੜੀ ਦੇਖ ਰਿਹਾ, ਹੋਰ ਮਰੀ ਦੀਆਂ ਗੱਲਾਂ।
ਮੁੰਡੇ ਨੇ ਨਹੀਂ ਦੇਖਦਾ, ਆਪਣੇ ਨਹੀਂ ਦੇਖਦਾ ਫਿਰਨਾ, ਮੈਨੂੰ ਸਭ ਪਤਾ ਹੈ।
ਕੁਛ ਨਹੀਂ, ਕੁਛ ਨਹੀਂ ਹੋਇਆ ਆਰਾਮ ਜੋ। ਨਹੀਂ ਨਹੀਂ, ਤੂੰ ਬੱਚਾ ਆਪਣਾ ਕੰਮ ਕਰ। ਕਿੱਥੇ ਆ ਕੇ ਦੱਸ, ਪਤਾ ਨਹੀਂ ਦੱਸ ਕਿਹਦਾ ਮੋਬਾਈਲ ਤਾਂ ਮੇਰਾ ਹੀ ਹੈ।
ਹਾਂ, ਇੱਥੇ ਤਾਂ ਹੀ ਤਾਂ ਹੱਥ ਨਹੀਂ ਲਾਉਣ ਦਿੰਦਾ ਫੋਨ ਨੂੰ, ਹਰ ਟਾਈਮ ਆਪਣੇ ਕੋਲ ਰੱਖਦਾ।
ਨਾ ਹੁਣ ਹੁਣ ਮੇਰੇ ਕੋਲ ਤੇ ਫੋਨ ਹੈ, ਚੱਕ ਕੇ ਤਾਂ ਤੂੰ ਲਿਆਈ ਹੈ। ਜਿਹੇ ਜਿਹੀ ਗੱਲ ਹੁੰਦੀ ਮੈਂ ਫੋਨ ਜੇਬ 'ਚ ਨਾ ਰੱਖਦਾ।
ਆਹੋ। ਚੁੱਕ ਕੇ ਕਿੱਥੇ ਲਿਆਈ ਆ ਮੈਂ? ਉਹ ਵੀ ਮੈਂ।
ਹੋਰ ਕੀ ਹੈ?
ਅੱਛਾ, ਉੱਥੇ ਚਾਰਜ ਲੱਗਾ ਸੀ, ਉੱਥੇ ਟਿੰਗ ਟਿੰਗ ਦੀ ਆਵਾਜ਼ ਆਉਣ ਡਈ, ਮੈਂ ਪਤਾ ਨਹੀਂ ਕਿਹਦੇ ਮੈਸੇਜ ਆਉਣ ਡਏ ਨੇ, ਉਹ ਤੇ ਤਾਂ ਪੜਿਆ ਮੈਂ।
ਉਹ ਨਹੀਂ, ਉਹ ਕੁੜੀ ਦਾ ਬਾਪ ਹੈ, ਉਹਨੂੰ ਮੈਂ ਕਿਹਾ ਵੀ ਤੂੰ ਮਤਲਬ ਬੇਟਾ ਮੈਂ ਮੈਸੇਜ ਨਾ ਕਰਿਆ ਕਰ ਨਾ ਬਾਪ ਨੂੰ।
ਹਾਂ।
ਮੈਂ ਕਹਿੰਦੀ ਵੀ ਜਾਂ ਮਰਜ਼ੀ ਕਰ ਲਿਆ ਕਰ, ਉਹ ਮਤਲਬ ਵੈਸੇ ਹੀ ਜਦ ਉਹਨੂੰ ਕਿਹਾ ਵੀ ਚਲੋ ਮਤਲਬ ਛੱਡ।
ਆ ਬਸ, ਆ ਬਸ, ਰਹਿਣ ਦੇ ਇੰਨੀਆਂ ਸਫਾਈਆਂ ਨਾ ਦੇ, ਬਸ। ਮੈਂ ਜਾਣਦੀ ਆ ਤੈਨੂੰ, ਬੜਾ ਆਇਆ ਤੂੰ।
ਅਬੇ ਜਾਣਦੀ ਤੈਨੂੰ ਵੀ ਪਤਾ ਹੋਊ ਮੈਂ ਬਹੁਤ ਸਾਫ ਸੁਥਰਾ ਬੰਦਾ।
ਹਾਂ, ਬੜਾ ਬੜਾ ਜੀ ਬੜਾ ਆ, ਤਾਂ ਹੀ ਤੇ ਲਵ you love you ਲਿਖਿਆ ਉੱਤੇ।
ਉਹ ਦੱਸ ਕਿਹੜੀ ਕੁੜੀ ਮੇਰੇ ਨਾਲ ਗੱਲ ਕਰ ਲੂਗੀ? ਮਰੀ ਜਾਂਦੀਆਂ ਗੱਲਾਂ।
ਨਾ ਮੈਨੂੰ ਐ ਦੱਸ, ਇਹ ਪਿਓ ਨੇ ਲਿਖਿਆ ਲਵ you?
ਉਹ- ਉਹਨੇ ਮੁੰਡੇ ਲਈ ਲਿਖਿਆ, ਮੇਰੇ ਲਈ ਥੋੜਾ ਲਿਖਿਆ।
ਨਹੀਂ, ਹੁਣ ਦੱਸ ਮੈਨੂੰ, ਇਹ ਪਿਓ ਨੇ ਲਿਖਿਆ?
ਆਪਣੇ ਮੁੰਡੇ ਲਈ ਲਿਖਿਆ ਵੀ ਅਹ ਪੁੱਤ ਲਵ you love you.
ਇਹ ਕਿੰਨੂੰ ਮੂਰਖ ਬਣਾ ਰਿਹਾ? ਕਿੰਨੂੰ ਮੂਰਖ?
ਤੈਨੂੰ ਨਹੀਂ ਬਣਾ ਰਿਹਾ।
ਮੈਨੂੰ ਹੀ ਬਣਾ ਰਿਹਾ।
ਨਹੀਂ ਨਹੀਂ, ਉਹ ਨਹੀਂ, ਬਸ ਫਿਰ ਮੈਂ ਕਹੀ ਜਾਣਾ, ਮੈਂ ਕਿਹਨੂੰ ਮੂਰਖ ਬਣਾਉਣਾ ਹੈ?
ਮੈਨੂੰ ਨਹੀਂ ਬਣਾ ਸਕਦਾ, ਮੈਨੂੰ ਸਭ ਪਤਾ। ਅੱਛਾ,
ਦੱਸ ਉਹ ਖਾਮ ਖਾ ਬੀਬੀ ਵਧਾਇਆ, ਕੰਮ ਕਰ ਰਿਹਾ ਚੰਗਾ ਭਲਾ, ਸਾਰੀ ਰੋਕਤਾ।
ਆਹੋ, ਰੋਕਦਾ ਹੈ।
ਹੋਰ
ਪਸੀਨਾ ਤੇ ਵੇਖ ਕਿਵੇਂ ਆਉਣ ਡਿਆ।
ਉਹ ਤਾਂ ਉਂਝ ਆਉਂਦਾ ਹੈ, ਪੱਖਾ ਲਾ, ਪੱਖਾ ਲਾ, ਗਰਮੀ ਹੈ, ਇਸ ਲਾ ਲੈ।
ਆਹੋ। ਆਹ ਹੁਣ ਤੇ ਏਸੀ ਵੀ ਤੈਨੂੰ ਘੱਟ ਪੈਣਾ ਹੈ। ਅੱਜ ਕਿੱਥੇ ਤੈਨੂੰ ਏਸੀ ਥੱਲੇ ਵੀ ਗਰਮੀ ਲੱਗਣੀ, ਵੇਖੀ ਜਾਈ ਤੂੰ। ਆ ਲੈਣ ਦੇ ਮੁੰਡੇ ਨੂੰ।
ਮੁੰਡਾ ਹੁਣ ਬਾਹਰੋਂ ਕਿੱਥੋਂ ਆਊ? ਉਹ ਤਾਂ ਬਾਹਰ ਗਿਆ।
ਤੇ ਆਏਗਾ ਹੀ, ਮੈਂ ਉਹਨੂੰ ਫੋਨ ਨਹੀਂ ਕਰ ਸਕਦੀ?
ਮੈਂ ਚੈਟਾਂ ਭੇਜੂ ਉਹਨੂੰ, ਦੇਖੀ ਫਿਰ।
ਚੈਟਾ ਕਿਵੇਂ ਭੇਜ ਦੇਂਗੀ? ਐਵੇਂ ਚੰਗਾ ਲੱਗਦਾ ਕੋਈ?
ਤੇ ਆਪ ਨਹੀਂ, ਆਪੇ ਤਾਂ ਕਹਿੰਦੇ ਨਾਲ ਵੀ ਮੈਂ ਉਹਦੇ ਪਿਓ ਦੀ ਗੱਲ ਕਰਦਾ ਪਿਆ ਹੁਣ।
ਆ ਫਿਰ ਆ ਫਿਰ ਮੁੰਡੇ ਨੂੰ ਚੈਟਾ ਚੰਗਾ ਲੱਗਦਾ ਹੈ? ਮੈਂ ਗੱਲ ਤਾਂ ਮੁੰਡੇ ਦੀ, ਉਹਨੂੰ ਮੈਂ ਥੋੜਾ ਦੱਸਿਆ ਮੁੰਡੇ ਨੂੰ ਵੀ ਮੈਂ ਤੇਰੇ ਵਾਸਤੇ ਕੁੜੀ ਦੇਖ ਰਿਹਾ, ਵੀ ਉਹਦੇ ਬਾਪ ਨਾਲ ਵੈਸੇ ਹੀ ਗੱਲਬਾਤ।
ਅੱਛਾ ਜੇ ਨਹੀਂ, ਜੇ ਕੁੜੀ ਮੁੰਡੇ ਨੂੰ ਦੇਖਣ ਡਿਆ ਫਿਰ ਮੈਨੂੰ ਨਹੀਂ ਦੱਸ ਸਕਦੇ? ਇਹ 'ਚ ਚੋਰੀ ਵਾਲੀ ਕਿਹੜੀ ਗੱਲ ਹੈ?
ਮੈਂ ਕਹਿੰਦੀ ਬਾਅਦ ਚ ਦੱਸ ਦੂੰਗਾ।
ਬਾਅਦ ਚ ਦੱਸ ਦੇ, ਵਿਆਹ ਕਰਾ ਕੇ ਫੇਰ ਦੱਸਦੀ ਮੁੰਡੇ ਨੂੰ। ਅੱਛਾ, ਤੇ ਮੈਨੂੰ ਵੀ ਦੱਸਦੀ ਬਾਅਦ ਚ।
ਇਹ ਮਰੀ ਜਾਂਦੀਆਂ ਗੱਲਾਂ।
ਮਰੀ ਜਾਂਦੀ ਹੈ।
ਜੇ ਕਿਉਂ ਕਰ ਮੈਨੂੰ ਕੰਮ ਆ, ਮੈਂ ਚੱਲਿਆ।
ਨਹੀਂ ਬਹਿ ਹੁਣ।